ਧਨਾਸਰੀ ਮਹੱਲਾ ਪੰਜਵਾ।
ਜਾਂ ਕੋ ਹਰ ਰੰਗ
ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਕੇ ਫਰਮਾ ਰਹੇ ਹਨ, ਜਿਹਨੂੰ ਨਾਮ ਦਾ ਰੰਗ ਚੜ੍ਹ ਗਿਆ, ਮਜੀਠੀ ਰੰਗ ਚੜ੍ਹ ਗਿਆ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਹੈ, ਸੋ ਸੂਰਮਾ ਹੈ। ਸੂਰਾ ਸੋ ਪਹਿਚਾਨਿਆ ਜੋ ਲਹਿਰੇ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਾਰੈ ਕਬੂ ਨਾ ਛਾਡੈ ਖੇਤ। ਜਿਹਨੂੰ ਨਾਮ ਦਾ ਰੰਗ ਚੜ੍ਹ ਗਿਆ, ਮਜੀਠੀ ਰੰਗ ਚੜ੍ਹ ਗਿਆ, ਗੁਰਸਿੱਖੀ ਦਾ ਰੰਗ ਚੜ੍ਹ ਗਿਆ, ਸਾਧ ਸੰਗਤ ਜੀ ਉਹ ਬੰਦ ਬੰਦ ਕੱਟਿਆ ਜਾਵੇ, ਸਿੱਖੀ ਦਾ ਰੰਗ ਲਹਿੰਦਾ ਨਹੀਂ। ਖੋਪਰੇ ਲਹਿ ਜਾਣ ਰੰਗ ਲਹਿੰਦਾ ਨਹੀਂ, ਚਰਖੜੀਆਂ ਚਾੜ੍ਹਿਆ ਜਾਵੇ ਰੰਗ ਲਹਿੰਦਾ ਨਹੀਂ। ਐਸਾ ਨਾਮ ਦਾ ਰੰਗ ਜਿਹਨੂੰ ਸਤਿਗੁਰੂ ਜੀ ਕਿਰਪਾ ਕਰਕੇ ਚਾੜ੍ਹ ਦਿੰਦੇ ਹਨ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਹੈ, ਸੋ ਕਹੀਅਤ ਹੈ ਸੂਰਾ। ਉਹਨੂੰ ਸੂਰਮਾ ਗਿਣਿਆ ਜਾਂਦਾ ਹੈ, ਸੂਰਮਾ ਕਿਹਾ ਜਾਂਦਾ ਹੈ।
ਆਤਮ ਜਿਣੈ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ।
ਜਿਹਨੇ ਪੂਰੇ ਸਤਿਗੁਰਾਂ ਨੂੰ ਧਾਰਨ ਕੀਤਾ, ਪੂਰੇ ਸਤਿਗੁਰਾਂ ਦੀ ਸ਼ਰਨ ਵਿੱਚ ਆਇਆ, ਆਤਮ ਜਿਣੈ ਆਪਣੇ ਮਨ ਨੂੰ ਜਿੱਤ ਲਿਆ, ਮਨ ਜੀਤੈ ਜਗ ਜੀਤ। ਮਹਾਰਾਜ ਕਹਿੰਦੇ ਆ ਪੂਰੇ ਸਤਿਗੁਰਾਂ ਦੀ ਵਡਿਆਈ, ਪੂਰੇ ਸਤਿਗੁਰੂ ਸੱਚੇ ਪਾਤਸ਼ਾਹ ਗੁਰਪੂਰਾ ਜਨ ਸਿਮਰਿਆ ਸੇਈ ਭੈ ਨਿਹਾਲ, ਨਾਨਕ ਨਾਮ ਅਰਾਧਿਆ ਕਾਰਜ ਆਵੈ ਰਾਸ। ਗੁਰਪੂਰਾ ਅਰਾਧੋ ਤਾਂ ਕਾਰਜ ਸਗਲੇ ਸਾਧੋ। ਪੂਰੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਧਾਰਨਾ ਕੀਤਾ ਪੰਜਾਂ ਪਿਆਰਿਆਂ ਦੇ ਰਾਹੀਂ ਖੰਡੇ ਬਾਟੇ ਦੀ ਪੌਲ ਛਕ ਕਰਕੇ ਜਿਹਨੇ ਅੰਮ੍ਰਿਤ ਛਕ ਲਿਆ, ਉਹਨੂੰ ਗੁਰੂ ਧਾਰਨਾ ਮੰਨਿਆ ਜਾਂਦਾ ਹੈ। ਆਤਮ ਜਿਣੈ ਸਗਲ ਵਸ ਤਾਂ ਕੈ, ਜਿਹਨੇ ਆਤਮ ਮਨ ਜਿੱਤ ਲਿਆ, ਮਨ ਜੀਤੈ ਜਗ ਜੀਤ, ਸਾਰਾ ਜੱਗ ਸੰਸਾਰ ਉਹਦੇ ਵਸ ਵਿੱਚ ਹੋ ਜਾਂਦਾ ਹੈ। ਜਾਂ ਕਾ ਸਤਿਗੁਰ ਪੂਰਾ, ਜਿਹਦਾ ਸਤਿਗੁਰੂ ਪੂਰਾ ਹੈ, ਜਿਹਨੇ ਪੂਰੇ ਸਤਿਗੁਰੂ ਦੀ ਸ਼ਰਨ ਲਈ ਹੈ, ਪੂਰੇ ਸਤਿਗੁਰੂ ਦੀ ਸ਼ਰਨ ਵਿੱਚ ਆ ਕਰਕੇ ਪੂਰੇ ਸਤਿਗੁਰੂ ਦੀ ਵਡਿਆਈ ਕੀਤੀ ਹੈ, ਅਧੂਰਿਆਂ ਦੀ ਨਹੀਂ। ਜਿਹੜਾ ਆਪ ਅਧੂਰਾ ਹੈ ਉਹਦਾ ਸੇਵਕ ਹੀ ਅਧੂਰਾ ਹੋਵੇਗਾ, ਜਿਹੜਾ ਗੁਰੂ ਆਪ ਪੂਰਾ ਹੈ ਉਹਦੇ ਸੇਵਕ ਚੇਲੇ ਵੀ ਪੂਰੇ ਹੋਣਗੇ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਬਾਰੇ ਫਰਮਾਨ ਕਰਦੇ, ਜੈਸਾ ਸੇਵੈ ਤੈਸੋ ਹੋਵੈ, ਕਿਉਂਕਿ ਜਿਹੋ ਜਿਹੀ ਸੇਵਾ ਕਰਨੀ ਉਹਨੇ ਆਪਣਾ ਰੰਗ ਦੇਣਾ ਹੈ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਇਹ ਤੁਹਾਨੂੰ ਖਾਲਸੇ ਨੂੰ ਨਾਮ ਦਾ ਰੰਗ, ਗੁਰਸਿੱਖੀ ਦਾ ਰੰਗ, ਅੰਮ੍ਰਿਤ ਦੀ ਦਾਤ ਦੇ ਕਰਕੇ ਚੜ੍ਹਾਉਣਾ ਕੀਤਾ ਹੈ। ਇਹ ਸੱਚੇ ਪਾਤਸ਼ਾਹ ਆਪ ਪ੍ਰਤੱਖ ਦਸਵੇਂ ਪਾਤਸ਼ਾਹ ਮਹਾਰਾਜ ਜੀ ਗੁਰਤੱਕ ਦੇ ਬਿਰਾਜਮਾਨ ਹੁੰਦਿਆਂ ਹੋਇਆਂ ਪੰਜਾਂ ਪਿਆਰਿਆਂ ਪਾਸੋਂ ਆਪ ਹੀ ਸਮੇਤ ਪਰਿਵਾਰ ਅੰਮ੍ਰਿਤ ਛਕਿਆ ਔਰ ਖਾਲਸੇ ਨੇ ਛਕਿਆ, ਪੰਜਾਂ ਪਿਆਰਿਆਂ ਨੂੰ ਛਕਾਇਆ। ਜੋ ਮਰਜ਼ਾਦਾ ਸਤਿਗੁਰੂ ਜੀ ਨੇ ਬਣਾਈ ਉਹ ਤੇ ਆਪ ਹੀ ਪਹਿਰਾ ਦੇਣਾ ਕੀਤਾ, ਕਿਉਂਕਿ ਪੂਰੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਵਡਿਆਈ ਹੈ, ਮਹਿਮਾ ਹੈ।
ਠਾਕੁਰ ਗਾਈਐ ਆਤਮ ਰੰਗ।
ਜੋ ਸਭ ਤੋਂ ਵੱਡਾ ਠਾਕੁਰ ਮਾਲਕ ਅਕਾਲ ਪੁਰਖ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਹਨ, ਉਹਨੂੰ ਮਨ ਕਰਕੇ ਗਾਉਣਾ ਕਰੀਏ, ਆਤਮਾ ਕਰਕੇ ਗਾਉਣਾ ਕਰੀਏ, ਉਹਦੇ ਰੰਗ ਵਿੱਚ ਭਿੱਜਣਾ ਕਰੀਏ।
ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ।
ਜਿਨ੍ਹਾਂ ਦੀ ਸ਼ਰਨ ਵਿੱਚ ਆਉਣਾ, ਸਰਣੀ ਪਾਵਨ ਨਾਮ ਧਿਆਵਨ, ਸਹਿ ਸਮਾਵਨ ਸੰਗ, ਸਹਿ ਸੁਭਾਏ ਸੱਚੇ ਪਾਤਸ਼ਾਹ ਦੇ ਜੋ ਪ੍ਰਵੰਦਰ ਵਿੱਚ ਜਿਉ ਜਲ ਮਹਿ ਜਲਾਏ ਖਟੰਨਾ ਤੋਂ ਜੋ ਸੰਗ ਜੋ ਸਮਾਨਾ ਦੇ ਮਹਾਂਵਾਕਾਂ ਅਨੁਸਾਰ ਸਹਿ ਸੁਭਾਅ ਹੀ ਪ੍ਰਮਾਤਮਾ ਵਿੱਚ ਲੇਪ ਹੋ ਜਾਣਾ, ਸੋ ਮਿਲਾਪ ਹੋ ਜਾਣਾ।
ਜਿਸ ਤਰ੍ਹਾਂ ਜਲ ਦੇ ਵਿੱਚ ਜਲ ਮਿਲ ਜਾਂਦਾ ਹੈ। ਮਹਾਰਾਜ ਕਹਿੰਦੇ ਸਰਣੀ ਪਾਵਨ, ਜਿਹੜਾ ਗੁਰੂ ਕੀ ਸ਼ਰਨ ਵਿੱਚ ਆਉਂਦਾ ਹੈ, ਨਾਮ ਧਿਆਵਨ ਆ ਕਰਕੇ ਨਾਮ ਨੂੰ ਧਿਆਉਂਦਾ ਹੈ। ਨਾਮ ਨੂੰ ਕੀ ਧਿਆਉਣਾ ਹੈ ਸਾਧ ਸੰਗਤ ਜੀ? ਜੋ ਪੰਜਾਂ ਪਿਆਰਿਆਂ ਪਾਸੋਂ ਖੱਡੇ ਵੱਟ ਦੀ ਪੌਲ ਛਕਣ ਵੇਲੇ ਨਾਮ ਦੀ ਪ੍ਰਾਪਤੀ ਹੋਈ ਹੈ, ਉਸ ਨਾਮ ਨੂੰ ਜਪਣਾ, ਕਿਸੇ ਪਾਸੋਂ ਜਾ ਕਰਕੇ ਨਾਮ ਨਹੀਂ ਲੈਣਾ। ਕਰਨਾ ਮੰਨਣਾ ਗੁਰੂ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰੂ, ਇਹ ਨਹੀਂ ਖੋਣਾ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੰਜਾਂ ਪਿਆਰਿਆਂ ਦੇ ਰਾਹੀਂ ਅੰਮ੍ਰਿਤ ਦੀ ਦਾਤ ਲੈ ਕਰਕੇ, ਅੰਮ੍ਰਿਤ ਦੀ ਦਾਤ ਤੋਂ ਬਾਅਦ ਪੰਜ ਪਿਆਰੇ ਸਾਹਿਬਾਨ ਨਾਮ ਦੀਆਂ ਦਾਤਾਂ ਦਿੰਦੇ ਹਨ, ਮੂਲ ਮੰਤਰ, ਗੁਰ ਮੰਤਰ, ਸੋ ਰਹਿ ਦੇ ਰਹਿਤਾਂ ਕੁਰਹਿਤਾਂ ਦ੍ਰਿੜ ਕਰਾਉਂਦੇ ਹਨ। ਸੱਚੇ ਪਾਤਸ਼ਾਹ ਕਹਿੰਦੇ ਐ ਸਰਣੀ ਪਾਵਨ ਨਾਮ ਧਿਆਵਨ ਸਹਿ ਸਮਾਵਨ ਸੰਗ ਸਹਿ ਸੁਭਾਇ ਹੀ, ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਮਿਲਾਪ ਹੋ ਜਾਣਾ, ਮਿਲ ਜਾਣਾ। ਵਿਸਰਾਮ ਦੇ ਕੇ ਕਹਿੰਦੇ ਹਨ,
ਰਹਾਉ। ਜਨ ਕੇ ਚਰਨ ਵਸਹਿ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ।
ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਰੱਬ ਦੇ ਪਿਆਰਿਆਂ ਦੇ ਜੋ ਚਰਨ ਹਨ, ਤਿਨਾਂ ਦੀ ਮੈਂ ਧੂੜੀ ਲੋਚਦਾ ਹਾਂ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਮੇਰੇ ਹਿਰਦੇ ਵਿੱਚ ਮੈਂ ਵਸਾਉਣਾ ਹਾਂ। ਭਾਵ ਮਾਣ ਕਰਦੇ ਸੱਚੇ ਪਾਤਸ਼ਾਹ ਜੀ ਰੱਬ ਦੇ ਪਿਆਰਿਆਂ ਨੂੰ ਮਾਣ ਦਿੰਦੇ ਆ, ਗੁਰਸਿੱਖਾਂ ਨੂੰ ਮਾਣ ਦਿੰਦੇ ਆ। ਸੱਚੇ ਪਾਤਸ਼ਾਹ ਜੀ ਮਾਣ ਦਿੰਦੇ ਆ, ਗੁਰਸਿੱਖਾਂ ਕੀ ਹਰ ਧੂੜ ਦੇਹ ਹਮ ਪਾਪੀ ਭੀ ਗਤ ਪਾਹੇ। ਗੁਰੂ ਕੇ ਸਿੱਖਾਂ ਦੇ ਚਰਨਾਂ ਦੀ ਧੂੜੀ ਮਿਲ ਜਾਵੇ, ਮਹਾਰਾਜ ਕਹਿੰਦੇ ਸਾਡੇ ਵਰਗੇ ਪਾਪੀਆਂ ਦਾ ਵੀ ਉਧਾਰ ਹੋ ਜਾਏਗਾ, ਭਲਾ ਹੋ ਜਾਏਗਾ, ਕਲਿਆਣ ਹੋ ਜਾਏਗੀ। ਇਹ ਸੱਚੇ ਪਾਤਸ਼ਾਹ ਤੁਹਾਨੂੰ ਮਾਣ ਦਿੰਦੇ ਆ, ਮਾਣ ਵਡਿਆਈ ਦਿੰਦੇ ਆ ਗੁਰੂ ਅਰਜਨ ਸਾਹਿਬ ਜੀ। ਜਨ ਕੇ ਚਰਨ ਵਸੈ ਮੇਰੇ ਹੀਅਰੈ ਸੰਗ ਪੁਨੀਤਾ ਦੇਹੀ, ਇਹ ਪੁਨੀਤਾ ਦੇਹ ਵੀ ਪਵਿੱਤਰ ਹੋ ਜਾਵੇਗੀ, ਕਿਉਂਕਿ ਇਹ ਧੂੜੀ ਵਿੱਚ ਇੰਨਾ ਬਲ ਹੈ। ਸੱਚੇ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਹਨ, ਧੰਨ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਮਾਣ ਕੀਤਾ, ਤੁਹਾਡੇ ਤੇ ਬੜਾ ਮਾਣ ਦਿੱਤਾ ਹੈ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੋ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹੂੰ ਸਤ ਸਤ ਸੰਗਾ। ਖਾਲਸੇ ਨੂੰ ਮਾਣ ਤੇ ਵਡਿਆਈ ਦਿੱਤੀ, ਖਾਲਸੇ ਬਣੀਏ, ਗੁਰੂ ਕੇ ਸਿੱਖੀ ਧਾਰਨ ਕਰੀਏ, ਗੁਰੂ ਕੇ ਸਿੱਖ ਬਣੀਏ। ਇਹ ਸਾਰਾ ਮਾਣ ਸੱਚੇ ਪਾਤਸ਼ਾਹ ਤੁਹਾਡੀ ਝੋਲੀ ਵਿੱਚ ਪਾ ਰਹੇ ਹਨ।
ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ।
ਜਨ ਕੀ ਧੂਰ ਦੇਹੋ ਕਿਰਪਾ ਨਿਧ, ਮਹਾਰਾਜ ਆਪਣੇ ਪਿਆਰਿਆਂ ਦੇ ਚਰਨਾਂ 'ਚ ਧੂੜੀ ਦੇਣਾ ਕਰੋ। ਨਾਨਕ ਕੈ ਸੁਖ ਹੋਈ, ਇਸ ਗੱਲ ਵਿੱਚ ਵੱਡਾ ਭਾਰੀ ਸੁੱਖ ਹੈ ਜੋ ਤੁਹਾਡੇ ਪਿਆਰਿਆਂ ਦੀ, ਸੇਵਕਾਂ ਸਿੱਖਾਂ ਦੀ ਧੂੜੀ ਮਿਲ ਜਾਏ। ਜਨ ਕੀ ਧੂਰ ਦੇਹੋ ਕਿਰਪਾ ਨਿਧ ਨਾਨਕ ਕੈ ਸੁਖ ਹੋਈ। ਮਹਾਰਾਜ ਇਹ ਸੁੱਖ ਹੈ, ਬੜਾ ਭਾਰੀ ਸੁੱਖ ਹੈ ਇਸ ਗੱਲ ਵਿੱਚ ਤੁਹਾਡੇ ਪਿਆਰਿਆਂ ਦੀ ਧੂੜੀ ਮਿਲ ਜਾਏ, ਗੁਰਸਿੱਖਾਂ ਦੀ ਧੂੜੀ ਮਿਲ ਜਾਏ। ਤੱਪੜ ਝਾੜ ਵਿਛਾਏ ਧੂੜੀ ਨਹਾਇਆ, ਗੁਰਸਿੱਖਾਂ ਗੁਰਸਿੱਖ ਸੇਵਾ ਲਾਇਆ। ਗੁਰਮੁਖ ਪਿਆਰੇ ਜੋ ਰੱਬ ਦੇ ਪਿਆਰਿਆਂ ਦੀ ਧੂੜੀ ਹੈ, ਰੱਬ ਦੇ ਪਿਆਰਿਆਂ ਦੇ ਚਰਨਾਂ ਦੀ ਖਾਕ ਹੈ, ਮਿਲ ਜਾਵੇ ਸੱਚੇ ਪਾਤਸ਼ਾਹ ਰਹਿਮਤ ਕਰੇ, ਮਿਲ ਜਾਵੇ ਤਾਂ ਜਨਮਾਂ ਜਨਮਾਂਤਰਾਂ ਦੀ ਮਲ ਲਹਿ ਜਾਂਦੀ ਹੈ, ਜਨਮਾਂ ਜਨਮਾਂਤਰਾਂ ਦੇ ਪਾਪ ਲਹਿ ਜਾਂਦੇ ਹਨ। ਰੱਬ ਦੇ ਪਿਆਰਿਆਂ ਦੇ ਚਰਨਾਂ ਧੂੜੀ ਵਿੱਚ ਇੰਨਾ ਬਲ ਹੈ, ਗੁਰਸਿੱਖਾਂ ਦੇ ਚਰਨਾਂ ਧੂੜੀ ਵਿੱਚ ਇੰਨਾ ਬਲ ਹੈ। ਸੱਚੇ ਪਾਤਸ਼ਾਹ ਕਿਰਪਾ ਕਰਕੇ ਤੁਹਾਨੂੰ ਮਾਣ ਤੇ ਸਨਮਾਨ ਦੇ ਰਹੇ ਹਨ, ਵਡਿਆਈ ਦੇ ਰਹੇ ਹਨ।
ਜਨ ਕੈ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕਹੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।